ਅੱਜ ਆਪਾਂ ਆਏ ਹੋਏ ਸੀ ਨਿੰਦਰ ਕੋਲ ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਨਿੰਦਰ ਦੀ ਮਸ਼ੀਨ ਤੇ ਕੀ ਕੁਛ ਕਰਦਾ ਨਿੰਦਰ। ਹੁਣ ਆਪਾਂ ਕੰਟੀਨਿਊ ਬਲੌਗ ਬਣਾਇਆ ਕਰਾਂਗੇ ਆਪਣੇ ਤੇ ਆਪਾਂ ਤੁਹਾਨੂੰ ਦਿਖਾਇਆ ਕਰਾਂਗੇ ਮਸ਼ੀਨ ਦੇ ਬਾਰੇ, ਦਿਆ ਕਰਾਂਗੇ ਮਸ਼ੀਨ ਦੀ ਜਾਣਕਾਰੀ। ਆਹ ਖੜੀ ਹੈ ਪਿੱਛੇ ਨਿੰਦਰ ਵਾਲੀ ਮਸ਼ੀਨ ਦਸ਼ਮੇਸ਼, ਜਿਹੜੀ ਉਹਨੇ ਲਈ ਸੀ ਐਤਕੀ ਮੱਕੀ ਦੇ ਸੀਜ਼ਨ। ਚਲੋ ਆਪਾਂ ਦਿੰਦੇ ਹਾਂ ਡਿਟੇਲ ਤੁਹਾਨੂੰ ਇਹਦੀ ਮਸ਼ੀਨ ਦੀ ਤੇ ਕਰਾਉਣੇ ਨਿੰਦਰ ਨਾਲ ਗੱਲਬਾਤ। ਦੇਖਦੇ ਰਹੋ ਆਪਣੀ ਵੀਡੀਓ ਤੁਸੀਂ। ਚਲੋ ਆਪਾਂ ਕਰਾਉਣੇ ਅੱਜ ਤੁਹਾਨੂੰ ਨਿੰਦਰ ਨਾਲ ਗੱਲਬਾਤ ਤੇ ਤਾਂ ਪੁੱਛਦੇ ਹਾਂ, ਲੈਂਦੇ ਹਾਂ ਮਸ਼ੀਨ ਦੀ ਜਾਣਕਾਰੀ, ਕਿੰਨੇ ਰੁਪਈਆਂ ਦੀ ਲਿਆਇਆ ਇਹ ਤੇ ਕਿਤੋਂ ਲਈ ਹੈ ਇਹਨੇ ਤੇ ਕਿਹੜਾ ਕਿਹੜਾ ਸੀਜ਼ਨ ਲਾ ਲਿਆ ਇਹਨੇ। ਹੁਣ ਇਹਦੇ ਨਾਲ ਇੱਕ ਤਾਂ ਮੱਕੀ ਵੱਢੀ ਹੈ ਇਹਨੇ, ਐਸੀ ਤੇ ਲਾਇਆ ਮੱਕੀ ਵਾਲਾ ਕਟਰ ਇਸ ਨੇ, ਕਰਤਾਰ ਵਾਲਿਆਂ ਤੇ ਲਾਇਆ ਸੀ ਮੱਕੀ ਦਾ ਕਟਰ ਇਹਨੇ।
ਪੱਖਾ ਬੰਦ ਕਰ ਦੇਣਾ ਆਵਾਜ਼ ਨਹੀਂ।
ਆਪਾਂ ਕਰਾਉਣੇ ਹੁਣ ਤੁਹਾਡੀ ਨਿੰਦਰ ਨਾਲ ਗੱਲਬਾਤ। ਹੁਣ ਤਾਂ ਕਰੀ ਜਾਂਦਾ ਇਹ ਮੂੰਗੀ ਦੀ ਤਿਆਰੀ, ਕਹਿੰਦਾ ਲੇਟ ਹੋ ਗਿਆ, ਕਹਿੰਦਾ ਕਿਸ਼ਨਗੜ੍ਹ ਜਾ ਕੇ ਮੂੰਗੀ ਵੱਢਣੀ ਹੈ ਕਹਿੰਦਾ ਮੈਂ। ਹੂੰ ਕਰਾਉਣੇ ਆਪਾਂ ਨਿੰਦਰ ਨਾਲ ਗੱਲਬਾਤ ਤੁਹਾਡੀ। ਕਿਵੇਂ ਨਿੰਦਰ, ਕਰੀਏ ਨਾ ਤਿਆਰੀ ਕੇ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਜੀ। ਹਾਂ ਜੀ ਹਾਂ ਜੀ, ਕਰੀ ਜਾਂਦੇ ਜੀ ਤਿਆਰੀਆਂ।
ਸਮਾਨ ਤਾਂ ਐਂ ਢੇਰ ਲਾ ਰੱਖਿਆ, ਰਾਤ ਵਾਲਾ ਠੇਕਾ ਮਾਰਿਆ ਜਿਹੜਾ ਉਹ ਸਮਾਨ ਹੈ ਫਿਰ, ਹਨਾ?
ਇਹ ਸਮਾਨ ਬਾਈ ਖਰੀਦਿਆ ਰਾਤ, ਇਹ ਇਹ ਸਮਾਨ ਰਾਤ ਖਰੀਦਿਆ ਬੜੇ ਭਾਅ ਚ।
ਹੂੰ
ਕਹਿੰਦੀ ਚਲੋ ਠੀਕ ਆ, ਜਿਹੜੇ ਹਿਸਾਬ ਦਾ ਸਮਾਨ ਆ ਉਹਨੇ ਕੁ ਪੈਸੇ ਮੰਨ ਲਓ।
ਚੱਲ ਉਹ ਤਾਂ ਫਿਰ ਸਾਰਾ ਠੇਕਾ ਹੀ ਮਾਰਿਆ ਜਦੋਂ ਆਪਾਂ ਸਾਰੇ ਦਾ ਮੋਲ ਭਾਅ ਕੀਤਾ, ਕੋਈ ਸਿੰਗਲ ਸਿੰਗਲ ਸਮਾਨ ਹੈ ਨਹੀਂ ਸੀ ਇਹ।
ਹਾਂ ਹਾਂ, ਇਹ ਚ ਬਾਅਦ ਚ ਕਰ ਹਾਂ, ਉਹੀ ਤਾਂ ਗੱਲ ਆ ਵੀ ਸਮਾਨ ਜਿਹੜਾ ਕਰਿਆ ਆਪਾਂ ਨੇ ਇਹ ਨਾ ਠੇਕੇ ਹੀ ਕਰਿਆ ਤਾ ਇਹਦਾ ਸਾਰੇ ਦਾ ਵੀ।
ਹੂੰ ਹੂੰ
ਆ ਤੁਹਾਨੂੰ ਪਤਾ ਹੀ ਆ ਠੇਕੇ ਦੇ ਵਿੱਚ ਇੱਕ ਠੇਕੇਦਾਰ ਕਹਿੰਦੇ ਕਈ ਵਾਰ ਘਾਟਾ ਵੀ ਖਾ ਜਾਂਦਾ, ਕਈ ਵਾਰ ਵਾਧਾ ਵੀ ਖਾ ਜਾਂਦਾ ਹੈ ਕਿ ਨਹੀਂ?
ਹੂੰ ਹਾਂ
ਪਰ ਹੁਣ ਸਮਾਨ ਦੀ ਛਾਂਟੀ ਲੱਗੇ ਵੇ ਮਾਰਨਾ। ਆਹ ਸਮਾਨ ਆ, ਹਜੇ ਆਪਣਾ ਸਮਾਨ ਆਉਣਾ, ਛੇ ਸੱਤ ਸ਼ਾਫਟਾਂ ਉੱਥੇ ਪਈਆਂ। ਸ਼ਾਫਟਾਂ ਦੇ ਬਾਅਦ ਬਾਈ ਮਸ਼ੀਨ ਤੇ ਬਾਈ ਨੇ ਜਿਹੜੇ ਆਪਣੇ ਨਾ ਦਿੱਤਾ ਸਮਾਨ, ਐਕਸਲ ਡਬਲ, ਦੋ ਜੈਕ, ਤਿੰਨ ਜੈਕ ਮੂਹਰੇ ਵਾਲੇ ਫੀਟਰ ਵਾਲੇ, ਉਹਦੇ ਬਾਅਦ ਹੱਬ, ਪਿਨੀਅਨ, ਹਾਫ ਗੇਅਰ ਹਨਾ, ਗੁੱਲਾ ਆਪਣੇ ਬੈਲ ਹਾਊਸਿੰਗ ਵਾਲੀ ਸ਼ਾਫਟ, ਕਲੱਚ ਵਾਲੀ ਸ਼ਾਫਟ, ਐਲੀਵੇਟਰ ਵਾਲੇ ਉੱਪਰ ਵਾਲੇ ਗੁੱਛੇ ਵਾਲੀਆਂ ਸ਼ਾਫਟਾਂ ਦੋ, ਵਿੱਚੇ ਪੂਲਰ ਪਾਰਲਰ।
ਹੂੰ
ਮੈਂ ਕਹਿੰਦਾ ਬਾਈ ਨੇ ਐਨ ਜਿਹੜੀ ਗੱਲ ਦੀ ਹਾਂ ਕਰੀ ਦੀ, ਯੈਸ ਕਰਿਆ ਤਾਂ ਉਹਨੇ ਸਮਾਨ ਬਾਈ ਨੇ ਪੂਰਾ ਆਪਾਂ ਨੂੰ ਐਨ ਦਿੱਤਾ। ਬਾਕੀ ਹੁਣ ਛਾਂਟੀ ਮਾਰੀ ਜਾਂਦੇ ਆ, ਡੱਬਾ ਢੇਰੀ ਕਰ ਕਰ ਦੇਖੀ ਜਾਂਦੇ। ਜਿਹੜੇ ਮਸ਼ੀਨ ਤੇ ਡੱਬੇ ਹੁੰਦੇ ਆ ਆਮ ਆਪਣੇ ਸਾਹਿਬ ਤੇ ਪਤਾ ਹੀ ਹੈ ਨਾ, ਉਹੀ ਡੱਬਿਆਂ ਵਾਲੇ ਪਏ ਉੱਕਣੇ ਵਿੱਚੇ ਸਪਰਿੰਗ ਸਪਰੁੰਗ ਫਿਰ ਅਲੱਗ ਅਲੱਗ ਕਰਨਾ ਪੈਣਾ ਨਾ ਬਾਈ ਆਪਾਂ ਨੂੰ ਹੁਣ, ਜਿਵੇਂ ਸੁੰਬਾ ਆ ਗਿਆ ਹੁਣ ਇਹਦਾ ਪਲੇਟ।
ਹਾਂ, ਉਹ ਤਾਂ ਫਿਰ ਤੇਲ ਨਾਲ ਸਾਫ਼ ਕਰ ਲਿਆ ਉਹਨਾਂ ਦਾ, ਜਿਹਨੇ ਮਸ਼ੀਨ ਵੇਚੀ ਉਹਦਾ ਪਿਆ ਫਿਰ ਸਮਾਨ ਉਹਨਾਂ ਦਾ ਉਵੇਂ ਹੀ ਡੱਬੇ।
ਹਾਂ, ਉਦੋਂ ਦਾ ਹੀ ਪਿਆ ਬਾਈ, ਤੁਹਾਨੂੰ ਦੱਸ ਦੱਸ ਦਿੰਦਾ ਆਪਾਂ ਨੂੰ, ਕਹਿੰਦਾ ਬਾਈ ਜੱਦਾ ਹੀ ਪਿਆ, ਕਹਿੰਦਾ ਅਸੀਂ ਤਾਂ ਵੀਰੇ ਵਰਤੇ ਹੀ ਨਹੀਂ ਹੈਗਾ, ਪਾ ਦੇ ਵੀ ਵਿੱਚ।
ਹੂੰ ਸਮਾਨ ਬਹੁਤ ਰੱਖਿਆ ਉਹਨਾਂ ਨੇ।
ਸਮਾਨ ਬਹੁਤ ਆ ਬਾਈ, ਸਮਾਨ ਵਾਲੇ ਦਾ ਵੀ ਦੁੱਖ ਤੋੜੇ ਪਏ। ਇੰਨਾ ਸਮਾਨ ਮੈਂ ਨਹੀਂ ਕਦੇ ਦੇਖਿਆ ਮਸ਼ੀਨ ਦੇ ਵਿੱਚ। ਆ ਗੁੱਲੀਆਂ ਗਾਲੀਆਂ ਦੇਖ ਲਓ ਮਗਰਾਂ ਟਾਇਰਾਂ ਦੀਆਂ, ਹੈਗਾ ਨਹੀਂ?
ਹੂੰ
ਲੈ ਆਪਣੇ ਇਹੀ ਲੱਗਦੀਆਂ।
ਤੇ ਉਹਨਾਂ ਕੋਲ ਬਾਰਾਂ ਮਾਡਲ, ਫਿਰ ਤੇਰੇ ਕੋਲ ਵੀ ਨੀਵਾਂ ਮਾਡਲ ਆ।
ਹੂੰ ਹੂੰ ਹੁਣ ਇੰਨਾ ਮੈਂ ਮੇਰੇ ਹਿਸਾਬ ਨਾਲ ਵੀ ਇੰਨਾ ਵਜਨ ਤਾਂ ਮੈਂ ਇੰਨਾ ਨਹੀਂ ਬਣਨਾ ਜਿੰਨਾ ਸਮਾਨ ਦਾ ਬਣ ਜਾਣਾ।
ਆ ਵੱਡੇ ਟੇ।
ਆਹ ਪੁਲੀ ਦੇਖ ਲੈ ਕਟਰ ਵਾਲੀ, ਮੱਕੀ ਦੀ ਸੀਜ਼ਨ ਲਿਆਂਦੀ ਸੀ ਉਹਨਾਂ ਨੇ ਨਵੀਂ ਫੀਟਰ ਵਾਲੀ,
ਹੂੰ,
ਫੀਟਰ ਵਾਲੀ ਐ, ਫੀਟਰ ਨੂੰ ਲੱਗਦੀ ਜਿਹੜੀ ਆਪਣੇ ਫੀਟਰ ਨੂੰ ਲੱਗਦੀ ਇਹੀ ਪੁਲੀ ਲਾਈ ਤੀ ਮੈਂ ਵੀ, ਮੈਂ ਗਿਆਰਾਂ ਦੀ ਲਾਈ, ਦਸ ਦੀ ਲਾਈ ਤੀ। ਹੁਣ ਇਹ ਗਾਹਾਂ ਨੂੰ ਲਾਉਂਗਾ, ਇਹਦੇ ਚੱਕਰ ਫੁੱਲ ਬਣਨਗੇ। ਬੋਰ ਵੀ ਸੇਮ ਆ।
ਉਹ ਫਾਇਦਾ ਫਿਰ, ਬਚਤ ਹੀ ਬਚਤ ਹੈ।
ਹਾਂ ਹਾਂ ਬਚੇ ਗਏ ਆ, ਪੱਚੀ ਸੌ ਹੀ ਦਿੱਤੀ ਸੀਜ਼ਨ ਚ ਇਹ। ਵਜਨ ਆ ਨਾ ਬਹੁਤ, ਨਿੱਗਰ ਪੁਲੀ ਆ ਸਾਰੀ, ਠੋਸ ਪੁਲੀ ਆ।
ਹੂੰ, ਤੇ ਮੱਕੀ ਤੇ ਠੋਸ ਹੀ ਚੱਲੂਗੀ, ਹਲਕੀ ਕਿੱਥੇ ਮਸ਼ੀਨ।
ਹਾਂ ਬਾਕੀ ਕਲੱਚ ਵਾਲੀ ਚਲਮਾ ਚੁਲਮਾ ਆਹ ਗਰਾਰੀਆਂ ਦਾ ਢੇਰ ਲੱਗਿਆ ਹੋਇਆ ਇੱਧਰ ਆ ਦੇਖ।
ਹੂੰ
ਆ ਇੱਥੇ ਇੱਕ ਦੋ ਹੋਰ ਪਈਆਂ ਜੀ, ਕਾਹ ਪਈ ਆ ਲੈ, ਬਿਲਕੁਲ ਨਾਨ ਟੱਚ ਗਰਾਰੀਆਂ ਐ। ਸਮਾਨ ਬਈ ਹੈ ਹੀ ਬਹੁਤ ਆ। ਮੈਂ ਕਿਹਾ ਚਲੋ ਹਨਾ ਪੁਰਾਣੀ ਮਸ਼ੀਨ ਆ, ਤੁਹਾਨੂੰ ਪਤਾ ਹੀ ਆ ਨਾ ਬਈ ਜਿੰਨਾ ਸਮਾਨ ਕੋਲੇ ਹੋਊਗਾ ਵੱਧ ਤੋਂ ਵੱਧ ਉਨੀ ਫਾਇਦਾ ਹੀ ਆ, ਹੈ ਕਿ ਨਹੀਂ?
ਹੂੰ
ਅਸੀਂ ਹੁਣ ਡੱਬੇ ਢੇਰੀ ਕਰੀ ਜਾਂਦੇ ਨਾਲ ਦੀ ਨਾਲ, ਤੋਤਾ ਬਾਈ ਨਾਲ ਲੱਗਿਆ ਹੋਇਆ ਮੇਰੇ। ਅਸੀਂ ਬੰਦੇ ਅੱਜ ਡਰਾਈਵਰ ਮੁੰਡੇ ਪਿੰਡ ਨੂੰ ਚੱਲ ਗਏ, ਕਹਿੰਦੇ ਬਈ ਪਿੰਡ ਜਾ ਆਈਏ ਅਸੀਂ। ਮੈਂ ਕਿਹਾ ਚੱਲ ਫੇਰ ਚੱਲੀ ਜਾਣਾ ਹਨਾ, ਚੱਲ ਜਾ ਆਉਣ ਦੇ।
ਹੂੰ
ਆਹ ਜਾਹੀ ਲੋ ਵਾਲਾ ਜੈਕ ਦੇਖ ਲਾ ਵਿੱਚੇ ਦਿੱਤਾ।
ਹੁਣ ਤਾਂ ਫਿਰ ਸਾਰਾ ਸਮਾਨ ਕਹਿੰਦਾ ਬਈ ਸਾਰਾ ਹੀ ਦੇਊਂਗਾ ਜਿੰਨਾ ਪਿਆ।
ਹਾਂ ਸਾਰਾ ਸਮਾਨ ਕਹਿੰਦਾ ਵੀ ਠੇਕਾ ਵਾਰ ਬਾਈ, ਕੱਲਾ ਕੱਲਾ ਸਮਾਨ ਨਹੀਂ ਦੇਣਾ, ਸਾਰਾ ਹੀ ਦਊਂ। ਮੈਂ ਕਿਹਾ ਸਾਰਾ ਹੀ ਦੇ ਫੇਰ ਤੂੰ, ਹੈ ਕਿ ਨਹੀਂ?
ਹੂੰ
ਹੁਣ ਤੈਨੂੰ ਪਤਾ ਆਪਾਂ ਨੇ ਕੰਮ ਕਰਨਾ ਹੀ ਆ, ਪਰ ਆਪਾਂ ਕਿਹੜਾ ਕੰਮ ਘਟਾਉਣਾ ਹੈ। ਬਾਬਾ ਰੱਖੇ ਸੌਖਾ। ਇੱਕ ਹੁਣ ਇੱਕ ਹੁਣ ਲੈ ਲਈ, ਇੱਕ ਸੀਜ਼ਨ ਵਧੀਆ ਲੱਗਿਆ ਇਧਰ ਐਮਪੀ ਯੂਪੀ ਵਾਲਾ, ਤਾਂ ਮਹਾਰਾਜ ਦੀ ਰਹੀ ਕਿਰਪਾ। ਮਸ਼ੀਨ ਮਸ਼ੀਨ ਇੱਕ ਗਾਂ ਨੂੰ ਇੱਕ ਨਵੀਂ ਲੈ ਲੈਣੀ ਆਪਾਂ ਨੇ, ਮਤਲਬ ਥੋੜੀ ਜਿਹੀ ਚੱਲੀ ਹੋਈ ਕੋਈ ਜਿਹਦੇ ਦੋ ਚਾਰ ਸੀਜ਼ਨ ਲੱਗੇ ਵੇ ਹੁਣ ਬਸ ਪੰਜਾਬ ਕੋਲ ਲੋਕਲ ਵਾਲੇ, ਠੀਕ ਨੇ।
ਹੂੰ ਸਹੀ ਆ, ਵਧੀਆ ਹੈਗਾ।
ਹਾਂ ਬਾਕੀ ਮਸ਼ੀਨ ਤੈਨੂੰ ਵਧੀਆ ਲੱਗੀ?
ਹਾਂ, ਮਸ਼ੀਨ ਤਾਂ ਸਾਫ਼ ਪਈ ਹੈ ਤੇਰੀ, ਮਸ਼ੀਨ ਤਾਂ ਸਾਫ਼ ਪਈ।
ਹਾਂ
ਜੇ ਤਾਂ ਮੱਕੀ ਤੇ ਚਲਾਤੀ ਫਿਰ ਦੂਜੀ ਫਸਲਾਂ ਥੋੜੀ ਜਵਾਬ ਦਿੰਦੀ ਹੈ ਇਹ।
ਲੈ ਮੱਕੀ 'ਚ ਮੈਂ ਕਹਿੰਦਾ ਮੁੜ ਕੇ ਰਾਣੀ ਨੇ ਚਾਬੀ ਵੀ ਨਹੀਂ ਜਗਾਈ। ਬਸ ਖੋਲ ਕੇ ਤਸੱਲੀ ਉਹ ਕਰੀ ਆ ਸਮਾਨ ਦੀ। ਤੇਰਾਂ ਹਜ਼ਾਰ ਦਾ ਸਮਾਨ ਆਇਆ, ਉਹ ਵੀ ਪਟੇ ਪੁਟੇ ਹੀ ਆਏ ਜਿਆਦੇ, ਲੈਦਰ ਬ੍ਰੇਕਾਂ ਵਾਲੇ ਹੋ ਗਏ, ਹੋਰ ਐਡਾ ਕੋਈ ਖਾਸ ਸਮਾਨ ਨਹੀਂ ਆਇਆ ਹੈਗਾ।
ਹੂੰ ਤੇ ਹੁਣ ਜੇ ਤੂੰ ਮੱਕੀ ਚਲਾਤੀ ਇਹਦੇ ਤੇ ਯਾਰ, ਹੋਰ ਫਸਲਾਂ ਥੋੜੀ ਜਵਾਬ ਦਿੰਦੀ ਹੈ ਇਹ।
ਮੱਕੀ ਤੇ ਚਲਾਤੀ ਵੀਰੇ, ਮੱਕੀ ਤੇ ਚਲਾਤੀ, ਐਵੇਂ ਤੈਨੂੰ ਝੂਠ ਬੋਲੀ, ਮੱਕੀ ਤੇ ਚੱਲਦੀ ਦੇਖੀ ਇਹ ਲੋਕਾਂ ਨੇ।
ਹੂੰ ਨਿੰਦਰ ਨੇ ਲਾਏ ਵੇ ਆ ਨਹਿਰ ਤੇ ਡੇਰੇ, ਕਹਿੰਦਾ ਹਵਾ ਆਉਂਦੀ ਹੈ ਠੰਡੀ।
ਕਿਆ ਕਰੀਏ ਵੀਰੇ,
ਹੂੰ, ਇੱਥੇ ਖੋਲ ਰੱਖੀ ਹੈ ਮਸ਼ੀਨ ਇਹਨੇ।
ਦੇਖ ਲੈ ਤੂੰ ਹਜੇ ਤੂੰ ਮੈਨੂੰ ਮਖੌਲ ਕਰਦਾ, ਨਹਿਰ ਤੇ ਮਸ਼ੀਨ ਖੋਲ ਰੱਖੀ ਆ। ਹੋ
ਲੈ ਮਖੌਲ ਕਾਹਦਾ ਕਰਦਾ, ਤੈਨੂੰ ਆਉਂਦੀ ਹੈ ਹਵਾ ਠੰਡੀ ਫਿਰ।
ਠੰਡੀ ਹਵਾ ਠੰਡੀ ਆ, ਇਹ ਗੱਲ ਨਜ਼ਾਰੇ ਆ ਲੈ
ਹਾਂ, ਉਹਨਾਂ ਕ ਮੀਂਹ ਪੈ ਜਾਂਦਾ, ਉਨੀ ਹਵਾ ਆ ਜਾਂਦੀ ਹੈ ਫਿਰ ਤੈਨੂੰ। ਹੂੰ
ਬਾਈ, ਨਜ਼ਾਰੇ ਆ। ਚਾਰੇ ਪਾਸੇ ਡੇਕਾਂ ਹੀ ਡੇਕਾਂ ਆ ਤੇਰਾ ਤੇ ਸਾਹਮਣੇ, ਉੱਧਰ ਵੀ ਡੇਕਾਂ, ਇੱਧਰ ਵੀ ਡੇਕਾਂ, ਵਿਚਾਲੇ ਮਸ਼ੀਨ ਆ।
ਹੁਣ ਟੈ ਹਾਂ, ਉਹ ਵੀ ਤਾਂ ਮੈਂ ਕਹਿਣਾ।
ਤਰਪਾਲ ਵੀ ਬਾਈ ਤਾਂ ਤਾਣਨੀ ਪੈਂਦੀ ਆ ਮੀਂਹ ਤੇ, ਨਹੀਂ ਤਰਪਾਲ ਦੀ ਵੈਸੇ ਲੋੜ ਹੀ ਨਹੀਂ ਹੈਗੀ।
ਹਾਂ, ਚੱਲ ਮੀਂਹ ਸਮਾਨ ਪਿਆ।
ਹੈਂ
ਹਾਂ, ਨਹੀਂ ਛਾਂ ਤਾਂ ਉਵੇਂ ਵਾਧੂ ਹੈ ਇੱਥੇ, ਇਹ ਤਾਂ ਮੀਂਹ ਕਰਕੇ ਪਾਉਣੀ ਪੈਂਦੀ ਹੈ ਤਰਪਾਲ।
ਬਹੁਤ ਥਾਂ ਹੈ ਬਾਈ ਬਾਬ। ਹਾਂ ਤੇ ਪਹਿਲਾਂ ਸੂਆ ਕੱਚਾ ਤਾ, ਇੱਥੇ ਤੱਕਰ ਪਾਣੀ ਚੱਲਦਾ, ਹੁਣ ਸੂਏ ਪੱਕੇ ਹੋ ਗਏ ਨਾ ਜਦ ਦੇ, ਇਹ ਕਈਆਂ ਨੂੰ ਸੂਏ ਦਾ ਨੁਕਸਾਨ ਹੋ ਗਿਆ, ਸਾਨੂੰ ਫਾਇਦਾ ਹੋ ਗਿਆ ਵੀ ਸਾਨੂੰ ਮਸ਼ੀਨ ਖੋਲ੍ਹਣ ਨੂੰ ਜਗ੍ਹਾ ਮਿਲ ਗਈ।
ਅੱਛਾ। ਹੂੰ ਹੂੰ ਤੁਹਾਨੂੰ ਰਾਹ ਘਰ ਮੂਹਰੇ ਜਗ੍ਹਾ ਖੁੱਲੀ ਬਣ ਗਈ ਇਹ।
ਆ ਦੇ ਲਾ ਸਾਹਮਣੇ ਘਰ ਆ, ਹੈ ਕਿ ਨਹੀਂ?
ਹੂੰ ਹਾਂ ਹਾਂ
ਆਪਾਂ ਕੋਈ ਇੱਧਰ ਉੱਧਰ ਨਹੀਂ ਜਾਣਾ ਹੈਗਾ, ਕੋਲ ਸਾਹਮਣੇ ਘਰ ਆ, ਇੱਥੇ ਹੀ ਆਪਣੀ ਖੋਲਣੀ ਆ ਮਸ਼ੀਨ ਇੱਥੇ ਹੀ ਆਪਣਾ ਸਮਾਨ, ਚਾਹ ਪਾਣੀ ਰੋਟੀ ਦੀ ਬਾਈ ਬੜੀ ਮੌਜ ਆ।
ਨਹੀਂ ਵਧੀਆ ਹੈ, ਨੇੜੇ ਦਾ ਨੇੜੇ।
ਹਨਾ ਤੋਤੇ? ਨਹੀਂ ਬਾਈ, ਉਹ ਫਰੀ ਚਲੋ ਟਿਫਨ ਚੱਕੀ ਹੈ ਕਿ ਨਹੀਂ?
ਹੂੰ ਹੂੰ।
ਜਾਨੂੰ ਮਸ਼ੀਨ ਦੇ ਕੋਲ ਰੋਟੀ ਪਾਉਂਦੀ ਆ, ਨੂੰ ਠੰਡਾ ਹੀ ਹੋ ਜਾਂਦੀ ਆ।
ਆਹ ਦਿੱਤਾ ਸੀ ਰਾਤ ਪ੍ਰੀਤ ਵਾਲਿਆਂ ਨੇ ਗਿਫਟ।
ਹੋਰ ਨਾਲ ਕਿਹੜੇ ਹੋਰ ਡੱਬਾ ਕਿਹੜਾ ਹੁਣ
ਡੇਲੀ ਬਣਾਇਆ ਕਰਾਂਗੇ ਵੀਡੀਓ ਮਸ਼ੀਨ ਦੀਆਂ, ਦਿਆ ਕਰਾਂਗੇ ਜਾਣਕਾਰੀਆਂ।
ਲੈ ਵੀ ਭੁੱਲਰਾ,
ਇਹ ਕਹਿ ਦਿੰਦੇ ਆ ਹੋਲੈਂਡ ਦੀ ਵੀਡੀਓ ਨਹੀਂ ਪਾਉਂਦਾ, ਤੂੰ ਪਾਇਆ ਕਰ। ਕਿ ਇੱਕੀ ਪੰਜਾਹ ਹੋਰ ਨਿਕਲੇ,
ਇੱਕੀ ਪੰਜਾਹ ਦੀ ਬੈਲਟ ਥਰਾ, ਇੱਕੀ ਪੰਜਾਹ ਦੀ ਹੋਰ ਨਿਕਲੇ ਜੀ।
ਦੂਜੀ ਇੱਕ ਇੱਕੀ ਸੱਤਰ ਹੈ ਹਨਾ।
ਇੱਕ ਇੱਕੀ ਸੱਤਰ ਆ, ਇਹਦੇ ਹੋਰ ਨਿਕਲਣੀ ਆ।
ਆਹ ਇੱਕ ਹੋਰ ਹੋਣੀ ਹੈ ਬੈਲਟ। ਲੈ ਬਈ ਰਾਤ ਵਾਲਾ ਨਿੰਦਰ ਦਾ ਸੌਦਾ ਹੁਣ ਚੈੱਕ ਕਰੀ ਜਾਂਦਾ ਸਮਾਨ।
ਲੈ ਚੱਕ ਇੱਧਰ,
ਇਹ ਕਿਹੜੀਆਂ ਆ ਗਈਆਂ ਹੁਣ?
ਇਹ ਆ ਗਈਆਂ ਇੱਕ ਸੌ ਚੌਂਤੀ ਨੰਬਰ ਆਪਣੇ ਕਟਰ ਨੂੰ ਫੀਟਰ ਨੂੰ ਪਊਗੀ, ਇਹ ਆਪਣੇ ਕੰਮ ਦੀ ਹੈ ਇਹ ਵੀ, ਠੀਕ ਆ।
ਇੱਕ ਫੀਡਰ ਵਾਲੀ ਆ ਗਈ। ਇਹ ਤਾਂ ਬਾਈਆਂ ਕੋਲ ਨਵਾਂ ਹੀ ਸਮਾਨ ਪਿਆ ਸੀਗਾ ਉਹਨਾਂ ਕੋਲ।
ਇੱਕ ਸੌ ਚੌਂਤੀ ਨੰਬਰ ਦੋ ਜੋੜਾ ਨਿਕਲਿਆ ਆ।
ਹੂੰ
ਕਿੰਨੇ? ਛੇ ਛਿਹੱਤਰ, ਵੀਹ ਛਿਹੱਤਰ ਹਨਾ। ਇਹ ਪੱਖੇ ਨੂੰ ਬਣੀ ਆ ਬਾਈ ਆਪਣੇ ਤੇ ਉਹ ਉਹ ਪੱਖੇ ਨੂੰ ਬਣੀ ਆ ਮੂਹਰੇ ਵਾਲਾ।
ਵੀ ਪੱਖੇ ਪੱਖੇ ਵਾਲੀ ਹੋਣੀਆਂ ਹੈ। ਹੂੰ
ਸਵਾਦ ਆ ਗਿਆ ਕੰਮ ਦਾ। ਚੱਕ ਬੈਠ,
ਲਗਭਗ ਮੰਨ ਕੇ ਚੱਲੋ ਅੱਸੀ ਪਰਸੈਂਟ ਤਾਂ ਸਮਾਨ ਤੇਰੇ ਕੰਮ ਦਾ ਹੀ ਹੈ ਇਹ।
ਅੱਸੀ ਪਰਸੈਂਟ ਮੇਰੇ ਕੰਮ ਦਾ।
ਹੂੰ
ਵਧੀਆ ਗੱਲ ਆ। ਇੱਕ ਹੋਰ ਥੈਲਾ ਆ ਜੇ, ਬੈਲਟਾਂ ਹਜੇ ਮੁੱਕੀਆਂ ਨੀ ਹੈਗੀਆਂ।
ਨਵਾਂ ਸਮਾਨ। ਲਾ ਨਹੀਂ ਨਹੀਂ, ਤੇਰੀ ਤੇਰੀ ਤਾਂ ਲਾਟਰੀ ਲੱਗੀ ਪਈ ਹੈ।
ਲੈ ਚੱਕ ਬਣਾਉਣੇ ਆ ਫੁਲਕਾ। ਆ ਲੈ ਪੈਪ ਡੀਜ਼ਲ ਵਾਲੇ, ਡੀਜ਼ਲ ਵਾਲੇ ਪੈਪ, ਗਰੀਸ ਕਰਨ ਵਾਲੀਆਂ ਨਿਪਲਾਂ।
ਹੈਂ ਐ ਨਿੰਦਰ, ਤੇਰੀ ਤਾਂ ਲਾਟਰੀ ਲੱਗੀ ਪਈ ਹੈ ਨਾ।
ਲਾਟਰੀ ਕਾਹਦੀ ਹੁਣ ਬਈ, ਸੱਟਾ ਹੀ ਖੂਹ ਚ ਪਾਇਆ ਹੋਇਆ। ਇੱਕ ਵਾਰ ਤਾਂ ਜਾਂ ਸਮਾਨ ਰੱਖਿਆ ਜਾਂ ਤਾਂ ਦਿਲ ਧੱਕ ਧੱਕ ਕਰਦਾ ਵੀ ਸਾਲਾ ਕਿਤੇ ਸੌਦਾ ਘੱਟ ਗਿਆ ਜੀ ਨਾ ਹੋਈ ਕਿਤੇ। ਪੈਪ ਕਿੱਥੇ ਰੱਖਿਆ ਪੈਪ?
ਰੁਪਈਆ ਵੀ ਬਹੁਤ ਸੀ ਫਿਰ।
ਹਾਂ, ਆਲਟਰਨੇਟਰ ਵਾਲੀ ਬੈਲਟ ਲਾ, ਜਮੀ ਨਵੀਂ ਆ।
ਹੂੰ ਇੱਕ ਹੋਰ ਪਈ ਸੀ ਪਹਿਲਾਂ।
ਇੱਕ ਪਹਿਲਾਂ ਪਈ ਦੀ। ਪੰਪ ਵਾਲੀਆਂ ਬੈਲਟਾਂ ਲੈ ਆ ਪਈਆਂ
ਹੂੰ ਬੈਲਟਾਂ ਬੁਲਟਾਂ ਤਾਂ ਬਹੁਤ ਹੈ, ਬੈਲਟਾਂ ਤਾਂ ਬਹੁਤ ਹੈ।
ਹੈਂ, ਪੰਪ ਵਾਲੀਆਂ ਬੈਲਟਾਂ ਲੈ।
ਚਲੋ ਬਾਈ, ਮਿਲਦੇ ਹਾਂ ਆਪਾਂ ਹੁਣ ਅਗਲੀ ਵੀਡੀਓ 'ਚ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਆਪਣੀ ਵੀਡੀਓ ਨੂੰ ਕਰਦੇ ਕਰੋ ਸ਼ੇਅਰ।
ਤੋਤੇ ਬਾਈ ਥੈਲਾ ਭਰਦਾ ਕਹਿੰਦਾ।